ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਗੋਭੀ ਬਣਾਉਣੇ ਹੁੰਦੇ ਆ, ਜਮਾ ਦੇਸੀ। ਭੈਣ ਨੇ ਕਿਹਾ ਸੀ ਵੀ ਰੈਸਪੀ ਪਾਇਓ, ਅਸੀਂ ਪਾਉਣੇ ਆ। ਜਮਾ ਮੈਂ ਦੇਸੀ ਤਰੀਕੇ ਨਾਲ ਗੋਭੀ ਬਣਾਉਣੀ ਆ, ਕੋਈ ਐਕਸਟਰਾ ਚੀਜ਼ ਨਹੀਂ ਪਾਉਂਦੀ ਗੀ, ਪਰ ਖਾ ਕੇ ਦੇਖਿਓ ਗੋਭੀ ਮੂੰਹੋਂ ਨਹੀਂ ਲਹਿੰਦੀ। ਉਹਦੇ ਵਾਸਤੇ ਆਪਣੇ ਕੋਲੇ ਸਮਾਨ ਕੀ ਆ? ਦੇਖੋ ਜੀ, ਆਹ ਪਿਆਜ਼ ਕੱਟੇ ਹੋਏ ਆ, ਆਹ ਗੋਭੀ ਅਸੀਂ ਆਲੂ ਗੋਭੀ 'ਚ ਨਹੀਂ ਪਾਉਂਦੇ। ਆਹ ਲਸਣ ਤੇ ਆਦੇ ਦਾ ਪੇਸਟ ਹੈ, ਆਹ ਟਮਾਟਰ ਚੀਰਿਆ। ਲਸਣ ਤੇ ਆਦੇ ਦਾ ਪੇਸਟ ਜ਼ਰੂਰ ਪੇਸਟ ਬਣਾ ਕੇ ਪਾਇਆ ਕਰੋ, ਇਹਨੂੰ ਸਾਬਤ ਨਾ ਪਾਇਆ ਕਰੋ, ਕਿਉਂਕਿ ਇੱਕ ਤਾਂ ਝਾੜ ਜੀ ਥੱਲੇ ਆਉਂਦਾ, ਕਈਆਂ ਨੂੰ ਤਾਂ ਪਸੰਦ ਹੁੰਦਾ, ਕਈਆਂ ਨੂੰ ਹੁੰਦਾ ਨਹੀਂ। ਜੇ ਤੁ ਜੇਕਰ ਤੁਸੀਂ ਇਹਨੂੰ ਥੋੜ੍ਹਾ ਕੁੱਟ ਕੇ ਪੀਸ ਕੇ ਪਾਉਂਗੇ ਨਾ, ਇਹਦਾ ਟੇਸਟ ਇੰਨਾ ਵਧੀਆ ਰਹੂਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਗੋਭੀ ਬਣਾਉਣ ਦਾ ਤਰੀਕਾ ਆਪਣਾ ਜਮਾ ਸਿੰਪਲ ਹੈ। ਦੀਪੂ, ਭੱਜ ਕੇ ਨੂਣ ਮਿਰਚ ਦਾ ਚੱਕ ਕੇ ਲੈ ਕੇ ਮੈਂ ਲਿਆਵਾਂ। ਲਓ ਜੀ, ਨੂਣ ਮਿਰਚਦਾਨੀ ਆਪਾਂ ਚੱਕ ਲਿਆਂਦੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਦੇਖੋ ਮਿਰਚਾਂ ਡੋਲਿਆ ਨਾ ਕਰੋ ਵਿੱਚ, ਨੂਣ ਮਿਰਚ ਡੋਲਿਆ ਨਾ ਕਰੋ, ਮੈਨੂੰ ਵਧੀਆ ਨਹੀਂ ਲੱਗਦਾ।
ਤੇ ਮੈਂ ਕਿਹੜਾ ਸਬਜ਼ੀ ਬਣਾਉਣਾ, ਮੈਂ ਤਾਂ ਕਦੇ ਲਈ
ਆਹ ਲਓ ਜੀ, ਜਿਹੜਾ ਤੇਲ ਹੈ ਉਹ ਤੁਹਾਡਾ ਪੂਰਾ ਕੜਿਆ ਹੋਣਾ ਚਾਹੀਦਾ। ਦੇਖੋ, ਜੀਰਾ ਪਾਉਣ ਸਾਰ ਨਾਲ ਦੀ ਨਾਲ ਉੱਤੇ ਆ ਗਿਆ।
ਪੈਂਦੇ ਨਾ ਪਟਾਕੇ ਜੀ।
ਹੁਣ ਪਾਵਾਂਗੇ ਆਪਾਂ ਪਿਆਜ਼। ਐਵੇਂ ਜੇ ਦੇਸੀ ਤਰੀਕੇ ਨਾਲ ਗੋਭੀ ਮੇਰੇ ਕਹੇ ਤੋਂ ਬਣਾ ਕੇ ਦੇਖਿਓ, ਤੁਸੀਂ ਆਪ ਹੀ ਫੋਨ ਕਰੋਗੇ। ਥੋੜ੍ਹਾ ਜਿਹਾ ਤੇਲ ਦੀ ਕੰਜੂਸੀ ਨਾ ਕਰਿਆ ਕਰੋ, ਮਾੜਾ ਜਿਹਾ ਤੇਲ ਤਾਂ ਵੱਧ ਪਾਇਆ ਕਰੋ। ਜੇ ਜ਼ਿਆਦਾ ਘੱਟ ਤੇਲ ਹੋਵੇ ਨਾ, ਫਿਰ ਗੋਭੀ ਉਨੀ ਸਵਾਦ ਨਹੀਂ ਬਣਦੀ। ਗੋਭੀ ਹੋਈ, ਭਿੰਡੀਆਂ ਹੋਈਆਂ, ਗੁਆਰੇ ਦੀਆਂ ਫਲੀਆਂ ਹੋਈਆਂ, ਇਹ ਤਾਂ ਤੇਲ ਨਾਲ ਹੀ ਵਧੀਆ ਬਣਦੀਆਂ। ਜਦੋਂ ਆਪਣੇ ਗੰਢੇ ਕੱਲੇ ਕੱਲੇ ਹੋ ਗਏ ਤੇ ਭੁੱਜ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ। ਟਮਾਟਰ ਦੇ ਨਾਲ ਹੀ ਪੇਸਟ ਪਾਵਾਂਗੇ। ਜੇ ਆਪਾਂ ਪੇਸਟ ਪਹਿਲੀਆਂ 'ਚ ਪਾਤਾ ਨਾ, ਇਹ ਕੁੱਟਿਆ ਹੋਇਆ ਪੇਸਟ ਪਹਿਲੀਆਂ 'ਚ ਪਾਤਾ, ਤਾਂ ਹਿਸਾਬ ਲਾ ਲਓ ਵੀ ਉਹ ਪੇਸਟ ਮੱਚ ਜਾਣਾ। ਇਹ ਆਪਾਂ ਟਮਾਟਰ ਦੇ ਨਾਲ ਪਾਵਾਂਗੇ। ਅਸੀਂ ਹੁਣ ਮਿਰਚਾਂ ਜਿਹੜੀਆਂ ਇਹ ਸਿਰਫ ਮੈਂ ਦੋ ਪੀਸ ਕਰਕੇ ਪਾਉਣੀ ਹੁੰਦੀ ਆ, ਕਿਉਂਕਿ ਕਈ ਲੋਕ ਮਿਰਚ ਖਾਣੀ ਪਸੰਦ ਨਹੀਂ ਕਰਦੇ, ਫਿਰ ਇਹ ਪਾਸੇ ਨਿਕਲ ਜਾਂਦੀ ਸਬਜ਼ੀ ਦੇ। ਚਲੋ ਜੀ, ਮੈਂ ਮਾੜਾ ਜਿਹਾ ਭੁੰਨ ਲਾ ਗੰਢੇ। ਲਓ ਜੀ, ਗੰਢੇ ਆਪਣੇ ਭੁੱਜ ਗਏ। ਆਪਾਂ ਇਹ 'ਚ ਹਲਕੀ ਜਿਹੀ ਹਿੰਗ ਪਾਉਣੀ, ਚੁਟਕੀ ਇੱਕ। ਇਹ ਹਿੰਗ ਪਾਉਣ ਦਾ ਕਾਰਨ ਮੇਰਾ ਤੇ ਇਹ ਹੈ, ਸੋਡਾ ਪਤਾ ਨਹੀਂ ਕੀ ਹੋਊਗਾ, ਤੁਸੀਂ ਪਾਉਣੀ ਪਸੰਦ ਕਰਦੇ ਹੋ ਪਾ ਲਓ, ਨਹੀਂ ਪਾਉਣੀ ਨਾ ਪਾਓ, ਕਿਉਂਕਿ ਜਿਹੜੀ ਗੋਭੀ 'ਚ ਬੈ ਹੁੰਦੀ ਹੈ ਨਾ, ਉਹਨੂੰ ਇਹ ਖਤਮ ਕਰ ਦਿੰਦੀ ਹੈ। ਇੱਕ ਚੁਟਕੀ, ਸਿਰਫ ਇੱਕ ਚੁਟਕੀ ਹਿੰਗ ਜਿਹੜੀ ਗੋਭੀ 'ਚ ਬੈ ਹੁੰਦੀ ਹੈ ਉਹਨੂੰ, ਜਿਹਨਾਂ ਦੇ ਤੇਜ਼ਾਬ ਨਹੀਂ ਬਣ ਜਾਂਦਾ ਗੋਭੀ ਖਾ ਕੇ, ਉਹਨੂੰ ਖਤਮ ਕਰ ਦਿੰਦੀ ਹੈ। ਲਓ ਜੀ, ਹੁਣ ਆਪਾਂ ਪਾਵਾਂਗੇ ਪੇਸਟ, ਤੇ ਪੇਸਟ ਦੇ ਨਾਲ ਹੀ ਪਾਵਾਂਗੇ ਆਪਾਂ ਟਮਾਟਰ। ਇਹਨੂੰ ਬਾਅਦ 'ਚ ਆਪਾਂ ਧੋ ਕੇ ਪਾਵਾਂਗੇ।
ਹੁਣ ਆਪਾਂ ਪਾਉਣੇ ਟਮਾਟਰ।
ਆ ਦੇਖੋ ਜੀ, ਪੇਸਟ ਪੈ ਗਿਆ। ਜਿਹੜਾ ਇਹ ਪੇਸਟ ਪਾਇਆ, ਇਹਦੇ ਨਾਲ ਚਾਰ ਚੰਦ ਲੱਗ ਜਾਣਗੇ ਗੋਭੀ ਨੂੰ। ਇਹ ਥੱਲੇ ਲੱਗੂਗਾ, ਇਸ ਕਰਕੇ ਨਾਲ ਹੀ ਹੁਣ ਆਪਾਂ ਟਮਾਟਰ ਪਾਵਾਂਗੇ।
ਟਮਾਟਰ 'ਚ ਵਾਟਰ ਹੀ ਹੁੰਦਾ ਨਾ, ਪਾਣੀ ਹੀ ਹੁੰਦਾ, ਤਾਂ ਕਰਕੇ ਵਧੀਆ ਹੋ ਜਾਂਦਾ।
ਹੈਂ? ਹਾਂ, ਇਹ ਥੱਲੇ ਲੱਗਣ ਲੱਗ ਜਾਂਦਾ ਨਾ ਫਿਰ ਜਿਹੜਾ ਪੇਸਟ ਹੁੰਦਾ, ਜੇ ਪਹਿਲੀਆਂ 'ਚ ਪਾ ਦਈਏ ਤਾਂ ਇਹ ਥੱਲੇ ਜਿਹੇ ਲੱਗਣ ਲੱਗ ਜਾਂਦਾ ਕੜਾਹੀਏ ਦੇ। ਲਓ ਜੀ, ਤੁਹਾਨੂੰ ਭੁੰਨ ਕੇ ਦਿਖਾਉਣੇ ਆ, ਹਜੇ ਟਮਾਟਰ ਭੁੱਜਣ ਤੇ ਥੋੜਾ ਟਾਈਮ ਲੱਗੂ।
ਹੁਣ ਜੜ ਵਾਲੀਆਂ ਗੋਲੀਆਂ ਹੁਣੀ ਦੇ ਦੀ ਚੰਗਾ, ਫਿਰ ਮੈਂ ਉਧਰੋਂ ਨੀਂਦ ਵਾਲੀਆਂ ਲੈਣੀਆਂ ਹੁੰਦੀਆਂ, ਇਕੱਠਾ ਮੈਥੋਂ ਲਿਆ ਨਹੀਂ ਜਾਂਦਾ।
ਹੂੰ ਜੀ ਸਰ।
ਲਓ ਜੀ, ਇਹ ਦੇਖ ਲਓ, ਟਮਾਟਰ ਆਪਣੇ ਭੁੱਜ ਗਏ, ਪਿਆਜ਼ਾਂ ਨੇ ਤਾਂ ਭੁੱਜ ਨਹੀਂ ਭੁੱਜਣਾ, ਤੇ ਮਸਾਲਾ ਵੀ ਆਪਣਾ ਭੁੱਜ ਗਿਆ ਸਾਰਾ। ਤੇ ਜਦੋਂ ਮਸਾਲਾ ਫੁੱਲ ਭੁੱਜ ਗਿਆ, ਹੁਣ ਪਾਵਾਂਗੇ ਆਪਾਂ ਇਹ 'ਚ ਗੋਭੀ।
ਤਾਂਹੀਓ ਮੈਂ ਗਜਰੇਲਾ ਸਵਾਦ ਬਾਹਲਾ ਲੱਗੀ ਜਾਂਦਾ, ਜੀ ਕਰਦਾ ਹੀ ਬਣਾ ਖਾਈ ਖਾਈ ਜਾ ਹਨਾ, ਕਿਉਂਕਿ ਆਟਾ ਜਮਾ ਨਹੀਂ।
ਹੂੰ ਨਾ ਨਾ, ਆਟਾ ਤਾਂ ਪਾਇਆ ਹੀ ਨਹੀਂ ਆਪਾਂ। ਇਹਦੇ ਵਿੱਚ ਨੂਣ ਮਿਰਚ ਉਦੋਂ ਪਾਵਾਂਗੇ ਜਦੋਂ ਅੱਧੀ ਗੋਭੀ ਪੱਕ ਗਈ। ਆਪਾਂ ਇਹਨੂੰ ਭਾਫ 'ਚ ਬਣਾਵਾਂਗੇ।
You know children's mom speak steam.
ਇਹਦਾ ਮਤਲਬ ਇਹੀ ਹੈ ਜੀ ਵੀ ਜਿਹੜੀ ਇਹ ਗੋਭੀ ਹੈ, ਆਪਾਂ ਥੋੜ੍ਹੀ ਜਿਹੀ ਸਟੀਮ ਕਰਾਂਗੇ ਇੱਕ ਤਰ੍ਹਾਂ ਦੀ, ਇਹਨੂੰ ਢੱਕ ਕੇ ਪਕਾਵਾਂਗੇ। ਇਹ 'ਚ ਹਜੇ ਨੂਣ ਮਿਰਚਾਂ ਨਹੀਂ ਪਾਵਾਂਗੇ। ਜੇ ਨੂਣ ਮਿਰਚਾਂ ਪਾਤੀਆਂ ਨਾ, ਤਾਂ ਫਿਰ ਇਹ ਪਾਣੀ ਵਾਲਾ ਭਾਲੂਗੀ, ਪਾਣੀ ਵਾਲਾ ਭਾਲ ਕੇ ਇਹ ਵਧੀਆ ਨਹੀਂ ਬਣਦੀ। ਇਹ ਥੋੜ੍ਹੀ ਜਿਹੀ ਨਾ,
ਤੇ ਹੁਣ ਸਟੀਮ ਨਾਲ ਪੂਰੀ ਘੈਂਟ ਖੜਮਾ ਖੜਮਾ ਫੁੱਲ ਬਣੂ ਕੱਲਾ ਕੱਲਾ।
ਹਾਂ, ਇਹਨੂੰ ਥੋੜ੍ਹਾ ਜਿਹਾ ਸਟੀਮ ਕਰਨਾ, ਯਾਨੀ ਕਿ ਭੁੱਜਣਾ ਜ਼ਰੂਰੀ ਹੈ ਗੋਭੀ ਦਾ। ਫਿਰ ਪਾਵਾਂਗੇ ਆਪਾਂ ਇਹ 'ਚ ਨੂਣ ਮਿਰਚ। ਫਿਰ ਗੋਭੀ ਦੇਖਿਓ ਤੁਸੀਂ ਖਾਈ ਖਾਈ ਜਾਇਓ। ਤੇ ਪਾਣੀ ਗੋਭੀ 'ਚ ਬਸ ਨਾ ਬਾਹਲਾ ਨਾ ਥੋੜ੍ਹਾ। ਜੇ ਜ਼ਿਆਦਾ ਪਾਣੀ ਪਾਓਗੇ ਫਿਰ ਵੀ ਗੋਭੀ ਸਵਾਦ ਨਹੀਂ ਬਣਦੀ। ਜੇ ਤੁਸੀਂ ਪਹਿਲਾਂ 'ਚ ਪਾਣੀ ਪਾਤਾ ਤਾਂ ਗੋਭੀ ਦੇ ਵਿੱਚ ਨਾ ਉਹ ਪਾਣੀ ਵੜ ਜੂ ਤੇ ਗੋਭੀ ਫਿਕਲੀ ਰਹੂਗੀ, ਚਾਹੇ ਜਿੰਨਾ ਮਰਜ਼ੀ ਨੂਣ ਮਿਰਚ ਪਾਈ ਜਾਇਓ, ਉਹਦਾ ਅੱਡ ਜਿਹਾ ਸਵਾਦ ਆਊਗਾ। ਲਓ ਜੀ, ਹੁਣ ਆਪਾਂ ਇਹਨੂੰ ਢੱਕਦੇ ਹਾਂ ਤਾਂ ਪੰਜ ਸੱਤ ਮਿੰਟ ਢੱਕਾਂਗੇ। ਇਹਦੇ ਵਿੱਚ ਦੀ ਦੇਖਿਆ ਕਰਾਂਗੇ ਜੀ ਆਪਾਂ, ਕੜਛੀ ਮਾਰਨੀ ਜ਼ਰੂਰੀ ਹੈ, ਕਿਤੇ ਭੁੱਲ ਜਾਓਗੇ।
ਹੋਰ ਕਤੇ ਗੋਭੀ ਗੋਭੀ ਕਾਲੀ ਹੋਈ।
ਗੋਭੀ ਦਾ ਕਿਤੇ ਗੋਭੀ ਦਾ ਪਕੌੜਾ ਬਣਾ ਦਿਓ। ਲੈ
ਲਓ ਜੀ ਆਪਣੀ ਗੋਭੀ ਵੈਸੇ ਤਾਂ ਤਿਆਰੀ ਕਰ, ਲੂਣ ਮਿਰਚ ਪਾਉਣ ਵਾਲਾ ਰਹਿ ਗਿਆ।
ਆਹ ਦੇਖੋ ਜੀ, ਗੋਭੀ ਨੂੰ ਨਾ ਘੱਟੋ ਘੱਟ ਐ ਇੰਨੀ ਕੁ ਬਣੀ ਕਰ ਲਓ। ਹੁਣ ਇਹ ਥੋੜ੍ਹੀ ਜਿਹੀ ਕੱਚੀ ਹੈ, ਜਾਣੀ ਕਿ ਸੱਠ ਸੱਤਰ ਪਰਸੈਂਟ ਪੱਕ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਕੇ, ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਪਕਾਵਾਂਗੇ। ਜੇ ਇਸ ਤਰ੍ਹਾਂ ਤੁਸੀਂ ਗੋਭੀ ਬਣਾਓਗੇ ਨਾ, ਤਾਂ ਇਹਦਾ ਜਿਹੜਾ ਟੇਸਟ ਆ ਉਹ ਵੱਖਰਾ ਹੀ ਆਉਣਾ।
ਸਿੰਪਲ ਦੀ ਸਿੰਪਲ।
ਨੂਣ ਮਿਰਚ ਆਪਦੇ ਹਿਸਾਬ ਨਾਲ ਪਾਇਓ ਬਈ, ਜਿਵੇਂ ਤੁਸੀਂ ਖਾਂਦੇ ਹੋ, ਕਿਉਂਕਿ ਅਸੀਂ ਥੋੜ੍ਹਾ ਜਿਹਾ ਚਟਪਟਾ ਖਾਂਦੇ ਹਾਂ।
ਵੈਸੇ ਤਾਂ ਗੋਭੀ ਕਰਾਰੀ ਸਵਾਦ ਹੀ ਲੱਗਦੀ ਹੈ।
ਹਾਂ, ਵੀ ਤੁਸੀਂ ਆਪਦਾ ਨੂਣ ਮਿਰਚ ਦਾ ਆਪਦਾ ਹਿਸਾਬ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਣੀ ਫੈਮਿਲੀ 'ਚ ਕੋਈ ਕਿੰਨਾ ਨੂਣ ਮਿਰਚ ਖਾਂਦਾ। ਆ ਲਓ ਜੀ,
ਹੁਣ ਕੱਲਾ ਕੱਲਾ ਫੁੱਲ ਬਣੂਗਾ ਗੋਭੀ ਦਾ ਜੀ।
ਇਹਦੇ ਵਿੱਚ ਪਾਇਆ ਆਪਾਂ ਨੂਣ ਮਿਰਚ। ਇਹ ਇਹ ਸਿੰਪਲ ਤਰੀਕੇ ਨਾਲ ਬਣਦੀ ਆ, ਬਹੁਤ ਸਵਾਦ ਬਣਾ ਕੇ ਵੇਖਿਓ ਐਵੇਂ ਵੀ ਜਿਹੜਾ ਉਹ ਪੇਸਟ ਆ ਲਸਣ ਦਾ ਤੇ ਅਦਰਕ ਦਾ, ਉਹ ਕੁੱਟ ਕੇ ਪਾਉਣਾ।
ਤੇ ਇੱਕ ਗੱਲ ਹੋਰ ਆ ਜੀ, ਇਹ ਗੋਭੀ ਜਿਹੜਾ ਨਮਕ ਮਿਰਚ ਜਿਹੜਾ ਜਿਵੇਂ ਤੁਸੀਂ ਪਾਓਗੇ ਸਾਰੇ 'ਚ ਸਾਰੇ ਇੱਕ ਇੱਕ ਫੁੱਲ 'ਚ ਸੇਮ ਲੂਣ ਮਿਰਚ ਰਹੂ, ਐਵੇਂ ਨਹੀਂ ਹੈਗਾ ਕੋਈ ਕੋਈ ਵੱਧ ਕਰਾਰਾ ਬਣ ਕੋਈ ਘੱਟ ਕਰਾਰਾ ਬਣ ਗਿਆ, ਸਾਰੇ ਇੱਕੋ ਜਿਹੇ ਰਹਿਣਗੇ।
ਆ ਦੇਖੋ ਜੀ, ਇਹ ਹੁਣ ਥੋੜ੍ਹੀ ਜਿਹੀ ਕੱਚੀ ਆ, ਉਹਨਾਂ ਕੁ ਆਪਾਂ ਜੀ ਹਲਕਾ ਕੁ ਪਾਣੀ ਪਾਵਾਂਗੇ, ਕਿਉਂਕਿ ਪਾਣੀ ਤੋਂ ਬਿਨਾਂ ਨਾ ਸਬਜ਼ੀ ਤੇ ਰੰਗ ਨਹੀਂ ਆਉਂਦਾ ਹੁੰਦਾ।
ਮਸਾਲਾ ਜਿਹਾ ਮੱਚ ਜੂ।
ਹਾਂ, ਪਾਣੀ ਦੇ ਨਾਲ ਨਾ ਜਿਹੜੇ ਮਸਾਲਾ ਜਿਹਾ ਜਮੀ ਰਚ ਜਾਂਦਾ ਸਬਜ਼ੀ 'ਚ। ਆ ਦੇਖੋ ਜੀ, ਹੁਣ ਆਪਾਂ ਦੋ ਕੁ ਮਿੰਟ ਭੁੰਨ ਲਿਆ ਇਹ ਮਸਾਲਾ, ਕਿਉਂਕਿ ਨੂਣ ਮਿਰਚ ਭੁੰਨਣਾ ਵੀ ਹਲਦੀ ਹੁਲਦੀ ਜ਼ਰੂਰੀ ਹੁੰਦਾ। ਜੇ ਉਹ ਕੱਚਾ ਰਹਿ ਜੇ ਫਿਰ ਵੀ ਕੱਚੇ ਦੀ ਸਮੈਲ ਆਈ ਜਾਂਦੀ ਰਹਿੰਦੀ ਹੈ, ਵਧੀਆ ਨਹੀਂ ਲੱਗਦੀ ਫਿਰ। ਆ ਲਓ ਜੀ, ਗੋਭੀ ਤਾਂ ਆਪਣੀ ਕੁੱਲ ਮਿਲਾ ਕੇ ਬਣੀ ਪਈ ਹੈ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਆਹ ਪਾਣੀ, ਜਿਹਦੇ 'ਚ ਆਪਾਂ ਲਸਣ ਅਦਰਕ ਦਾ ਪੇਸਟ ਪਾਇਆ ਸੀ, ਅੱਧਾ ਕੁ ਗਲਾਸ ਪਾਣੀ ਹੈ ਇਹ। ਇਸ ਤਰੀਕੇ ਨਾਲ ਨਾਲੇ ਤਾਂ ਬੰਦਾ ਵੀ ਘਰੇ ਜਿਹੜੇ ਰੋਟੀ ਖਾਂਦੇ ਆ ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਵੀ ਆਪਣੇ ਪਰਿਵਾਰ ਦੇ ਵਿੱਚ ਮਨ ਖੁਸ਼ ਹੋ ਜਾਂਦਾ ਜਦੋਂ ਆਪਾਂ ਥੋੜ੍ਹਾ ਜਿਹਾ ਵੀ ਸਬਜ਼ੀ ਪਾਣੀ ਵਧੀਆ ਬਣਾ ਲਈਏ। ਜੇ ਆਪਾਂ ਉਹੀ ਸਬਜ਼ੀ ਪਾਣੀ ਹੈ ਨਾ ਫਾਹਾ ਜਿਹਾ ਵੱਢ ਦਈਏ ਤਾਂ ਕਿਸੇ ਦਾ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ। ਦੇਖੋ ਜੀ, ਹੁਣ ਥੋੜ੍ਹਾ ਜਿਹਾ ਪਾਣੀ ਪਾਇਆ ਮੈਂ, ਬਾਹਲਾ ਨਹੀਂ ਪਾਇਆ। ਬਾਕੀ ਹੁਣ ਤੁਹਾਨੂੰ
ਲੱਡੂ ਰੰਗਾ ਕਲਰ ਲੈਣ ਲੱਗ ਗਿਆ।
ਗੋਭੀ ਤਾਂ ਇਹ ਬਣੀ ਪਈ ਹੈ, ਪਰ ਤੁਹਾਨੂੰ ਅਸੀਂ ਬਣਾ ਕੇ ਦਿਖਾਉਣੇ ਆ। ਇਹ ਘੱਟੋ ਘੱਟ ਕਿਲੋ ਕਿਲੋ ਗੋਭੀ ਹੈ, ਦੇਖੋ ਥੋੜ੍ਹੀ ਜਿਹੀ ਬਣ ਗਈ ਕਿਉਂਕਿ ਸਟੀਮ 'ਚ ਰਿੱਝੀ ਹੋਈ ਗੋਭੀ ਹੈ। ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਕਿਉਂਕਿ ਨਜਾਇਜ਼ ਸੁੱਕੀ ਜਿਹੀ ਗੋਭੀ ਨਾਲ ਨਾ ਵੀ ਮਾੜੀ ਜਿਹੀ ਰੋਟੀ ਦੀ ਬੁਰਕੀ ਤਾਂ ਭਿੱਜੇ ਕੱਲੀ ਫਿਰ ਜਮਾਂ ਨਹੀਂ। ਜੇ ਤੁਸੀਂ ਜਮਾਂ ਸੁੱਕੀ ਖਾਣ ਦੇ ਸ਼ੌਕੀਨ ਹੋ ਤਾਂ ਫਿਰ ਪਾਣੀ ਜਮਾਂ ਥੋੜ੍ਹਾ ਪਾਇਓ। ਅਸੀਂ ਥੋੜ੍ਹੀ ਜਿਹੀ ਰਸ ਮਿੱਸੀ ਖਾਵਾਂਗੇ। ਆਹ ਦੇਖੋ ਜੀ, ਗੋਭੀ ਦਾ ਰੰਗ ਤੇ ਦੇਖੋ ਕਿੱਡੀ ਸੋਹਣੀ ਰੰਗਤ ਹੈ,
ਲੱਡੂ ਰੰਗਾ ਰੰਗ ਆ ਗੋਭੀ ਜੀ।
ਹਾਂ ਦੇਖੋ ਜੀ,
ਲਓ ਜੀ, ਘੱਟੋ ਘੱਟ ਜੀ ਪੰਜ ਛੇ ਮਿੰਟਾਂ ਦੇ ਸੇਕੇ ਤੋਂ ਬਾਅਦ ਆਪਣੀ ਗੋਭੀ
ਬਣ ਕੇ ਰੈਡੀ ਹੈ। ਹੁਣ ਆਪਾਂ ਇਹਦੇ 'ਚ ਪਾਉਣੇ ਆ ਹਰਾ ਧਨੀਆ ਖੂਬ ਸਾਰਾ।
ਸਾਡੇ ਮੋਟੇ ਦੀ ਜਿੰਦ ਜਾਨ ਧਨੀਆ।
ਇੱਕ ਤਾਂ ਹਰਾ ਧਨੀਆ ਮੈਨੂੰ ਪਸੰਦ ਵਾਲਾ, ਦੂਜਾ ਇਹਦੇ ਫਾਇਦੇ ਵਾਲੇ ਆ। ਧਨੀਆ ਆਪਣੀ ਬਾਡੀ ਨੂੰ ਡੀਟੌਕਸ ਕਰਦਾ ਹੈ। ਆ ਲਓ ਜੀ, ਅਸੀਂ ਹਲਕੀ ਜਿਹੀ ਤਰੀ ਰੱਖੀ ਹੈ, ਤੁਸੀਂ ਦੇਖ ਲਓ।
ਨੇੜੇ ਲੈ ਕੇ ਆਓ ਮੰਮੀ, ਨੇੜੇ ਲੈ ਕੇ ਆਓ ਫੁੱਲ।
ਹੈਂ, ਇੱਕ ਮਿੰਟ ਬੇਟੇ, ਮੈਂ ਧਨੀਆ ਪਾ ਦਾਂ ਮਾੜਾ ਜਿਹਾ ਹਰਚਾ ਦਾ। ਹਲਕੀ ਜਿਹੀ ਤਰੀ ਰੱਖੀ ਹੈ ਜੀ ਅਸੀਂ, ਬਾਹਲੀ ਤਰੀ ਵੀ ਨਹੀਂ ਖਾਣੀ ਪਸੰਦ ਕਰਦੇ ਤੇ ਬਾਹਲੀ ਸੁੱਕੀ ਜਿਹੀ ਵੀ ਨਹੀਂ ਖਾਣੀ ਪਸੰਦ ਕਰਦੇ। ਮੈਂ ਤੇ ਦੀਪੂ ਦੀ ਇੱਕੋ ਜਿਹੀ ਚੋਇਸ ਹੀ ਹੈ। ਹੁਣ ਫੁੱਲ ਦਿਖਾਵਾਂ ਚੱਕ ਕੇ,
ਐਵੇਂ ਨਾ ਪਾ ਵਾਲੇ ਆ ਦੇਖੋ ਜੀ,
ਕੱਲਾ ਕੱਲਾ ਫੁੱਲ।
ਕੱਲਾ ਕੱਲਾ ਫੁੱਲ ਆ ਜੀ।
ਲਓ ਜੀ, ਇਹ ਸੀ ਆਪਣੀ ਰੈਸਪੀ ਗੋਭੀ। ਗੋਭੀ ਹੁਣ ਹੋਈ ਪਈ ਆ ਆਮ ਤੇ ਬਹੁਤ ਹੀ ਸਸਤੀ ਆ। ਇਸ ਤਰੀਕੇ ਨਾਲ ਬਣਾ ਕੇ ਖਾਓਗੇ ਨਾ ਤੇ ਜੀ ਨਹੀਂ ਅੱਕਣਾ। ਨਹੀਂ ਗੋਭੀ ਹੋਵੇ ਕੁਛ ਵੀ ਹੋਵੇ ਜੀ ਅੱਕ ਜਾਂਦਾ। ਇੱਕ ਦਿਨ ਤੁਹਾਨੂੰ ਗਾਜਰਾਂ ਵੀ ਬਣਾ ਕੇ ਦਿਖਾਵਾਂਗੇ। ਜੋ ਉਸ ਤਰੀਕੇ ਨਾਲ ਗਾਜਰਾਂ ਬਣਾਓਗੇ ਨਾ ਜਮੇ ਜੀ ਨਹੀਂ ਅੱਕਦਾ। ਨਾ ਲਸਣ ਪਾਓ ਨਾ ਗੰਢਾ, ਕੁਛ ਵੀ ਪਾਉਣ ਦੀ ਲੋੜ ਨਹੀਂ, ਉਵੇਂ ਬਣਾ ਕੇ ਦੇਖਿਓ ਗਾਜਰਾਂ ਜਿਵੇਂ ਤੁਹਾਨੂੰ ਦੱਸੂਗੀ। ਸੋ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਡੀਅਰ ਪੁੱਤਰ ਵੱਲੋਂ ਪਿਆਰ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।